ਮੇਰੀ ਆਹ ਵੀਡੀਓ ਕੁੜੀਆਂ ਜ਼ਰੂਰ ਵੇਖਿਓ, ਖਾਸ ਕਰਕੇ ਉਹ ਕੁੜੀਆਂ ਜਿਹੜੀਆਂ ਇੰਗਲੈਂਡ ਦੇ ਵਿੱਚ ਪੜ੍ਹਨ ਆਈਆਂ ਨੇ। ਤੇ ਅੱਜ ਤੁਹਾਨੂੰ ਮੈਂ ਦੱਸੂਗਾ ਸੋਸ਼ਲ ਮੀਡੀਆ ਦੀ ਪਾਵਰ ਬਾਰੇ, ਸੋਸ਼ਲ ਮੀਡੀਆ ਕੀ ਚੀਜ਼ ਹੈ। ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਇੱਕ ਕੁੜੀ ਨੇ ਹੇਜ਼ ਇੱਕ ਰੈਸਟੋਰੈਂਟ ਦੇ ਵਿੱਚ ਕੰਮ ਕੀਤਾ ਸੀ, ਪਰ ਰੈਸਟੋਰੈਂਟ ਵਾਲਿਆਂ ਨੇ ਉਹ ਕੁੜੀ ਦੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਓਨਰ ਨੇ ਸ਼ਰਾਬ ਪੀਤੀ ਹੋਈ ਸੀ, ਉਹਨਾਂ ਦੇ ਦੱਸਣ ਦੇ ਮੁਤਾਬਕ ਓਨਰ ਨੇ ਕੁੜੀ ਨੂੰ ਗਾਲਾਂ ਕੱਢੀਆਂ ਤੇ ਮਤਲਬ ਭਜਾ ਤਾ, ਕਹਿੰਦਾ ਕੋਈ ਪੈਸਾ ਪੂਸਾ ਨਹੀਂ ਮਿਲਣਾ। ਤੇ ਉਸ ਕੁੜੀ ਨੇ ਦੱਸਿਆ ਕਿ ਹੋਰ ਬਹੁਤ ਸਾਰੀਆਂ ਕੁੜੀਆਂ ਤੋਂ ਵੀ ਉਹ ਇਸੇ ਤਰ੍ਹਾਂ ਕੰਮ ਕਰਾਉਂਦੇ ਆ ਕਿ ਟ੍ਰੇਨਿੰਗ ਦਾ ਕਹਿ ਕੇ ਕੰਮ ਕਰਾ ਲੈਂਦੇ ਆ, ਪਰ ਪੈਸੇ ਨਹੀਂ ਦਿੰਦੇ। ਉਸ ਤੋਂ ਬਾਅਦ ਕੀ ਹੋਇਆ ਜੀ, ਉਹ ਕੁੜੀ ਰੋਂਦੀ ਰੋਂਦੀ ਆ ਗਈ ਘਰ ਨੂੰ ਤੇ ਉਹਨੇ ਆਪਣੀ ਨਾਲ ਦੀ ਇੱਕ ਸਹੇਲੀ ਨੂੰ ਦੱਸਿਆ। ਜੋਤ ਕੁੜੀ ਹੈ ਜੀ, ਜੋਤ ਢਾਡਲੀ ਕੁੜੀ ਹੈ ਮੋਹਾਲੀ ਤੋਂ। ਤੇ ਜੋਤ ਕੁੜੀ ਆਈ ਉਹਦੇ ਨਾਲ ਉਸ ਰੈਸਟੋਰੈਂਟ ਦੇ ਵਿੱਚ, ਕਹਿੰਦੀ ਵੀ ਤੁਸੀਂ ਪੈਸੇ ਵਾਪਸ ਕਰੋ ਹੈ ਨਾ, ਦਓ ਕੁੜੀ ਦੀ ਮਿਹਨਤ। ਪਰ ਉਹਨਾਂ ਨੇ ਉਹਨਾਂ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਕਿਉਂਕਿ ਸ਼ਾਇਦ ਡਰਿੰਕ ਕੀਤੀ ਹੋਈ ਸੀ। ਤੇ ਉਹ ਕੁੜੀ ਲਾਈਵ ਹੋ ਗਈ ਜੀ ਟਿਕਟੌਕ ਤੇ, ਤੇ ਤਿੰਨ ਹਜ਼ਾਰ ਦੇ ਕਰੀਬ ਬੰਦਾ ਲਾਈਵ ਤੇ ਜੁੜ ਗਿਆ ਉਸ ਕੁੜੀ ਦੇ ਨਾਲ। ਉਸ ਕੁੜੀ ਨੇ ਸਾਰਾ ਕੁਝ ਦੱਸਿਆ ਕਿ ਇਹਨਾਂ ਨੇ ਸਾਡੇ ਨਾਲ ਕਿਸ ਤਰ੍ਹਾਂ ਕੀਤਾ, ਪੈਸੇ ਨਹੀਂ ਦੇ ਰਹੇ ਜਾਂ ਪਹਿਲਾਂ ਵੀ ਪੈਸੇ ਨਹੀਂ ਦਿੱਤੇ। ਤਾਂ ਬਹੁਤ ਸਾਰੇ ਸਾਡੇ ਪਾਕਿਸਤਾਨੀ ਭਰਾ, ਬਹੁਤ ਸਾਰੇ ਸਾਡੇ ਪੰਜਾਬੀ ਭਰਾ ਉਸੇ ਟਾਈਮ ਲਾਈਵ ਚੱਲਦੇ ਚੱਲਦੇ ਹੀ ਹੇਜ਼ ਪਹੁੰਚ ਗਏ ਆਪਣੀਆਂ ਗੱਡੀਆਂ ਤੇ, ਬੱਸਾਂ ਤੇ, ਜਿਹਦੇ ਕੋਲ ਜਿਹੜਾ ਵੀ ਸਾਧਨ ਸੀ ਉਸ ਕੁੜੀ ਦੇ ਨਾਲ ਆ ਕੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਗਏ, ਉੱਥੋਂ ਪੈਸੇ ਦਵਾਏ, ਹੱਕ ਦਵਾਇਆ। ਤੇ ਉੱਪਰੋਂ ਕਹਿੰਦੇ ਸੀ ਕਿ ਉਹ ਕੁੜੀ ਨੂੰ ਕਹਿੰਦੇ ਜਿਹਨੇ ਵੀਡੀਓ ਬਣਾਈ ਆ ਕਿ ਮਾਫੀ ਮੰਗੇ, ਉਹ ਕੁੜੀ ਕਹਿੰਦੀ ਮੈਂ ਮਾਫੀ ਨਹੀਂ ਮੰਗਣੀ। ਹੁਣ ਸਾਡੇ ਪੰਜਾਬੀਆਂ ਦੀ ਉਹੀ ਆਦਤ, ਹੁਣ ਉਸ ਕੁੜੀ ਤੇ ਕਿੱਚੜ ਉਛਾਲਿਆ ਜਾ ਰਿਹਾ। ਜਿਹੜੀ ਕੁੜੀ ਲਾਈਵ ਹੋਈ ਸੀ ਜੋਤ, ਕਹਿੰਦੇ ਕਿ ਇਹ ਸ਼ਰਾਬ ਪੀਂਦੀ ਹੈ ਜੀ, ਇਹਨੂੰ ਪੈਗ ਲਵਾ ਕੇ ਜਿੱਥੇ ਮਰਜ਼ੀ ਲੈ ਜਾਓ, ਮੈਨੂੰ ਸੁਣਨ 'ਚ ਆਇਆ। ਪਰ ਉਸ ਕੁੜੀ ਨੂੰ ਮੈਂ ਵੀ ਚੰਗੀ ਤਰ੍ਹਾਂ ਜਾਣਦਾ ਜੀ, ਸਾਡੇ ਏਰੀਏ ਦੀ ਹੈ, ਬਹੁਤ ਇੱਜ਼ਤਦਾਰ ਪਰਿਵਾਰ ਚੋਂ ਹੈ ਕੁੜੀ। ਸ਼ਰਾਬ ਦੀ ਗੱਲ ਕਰਦੇ ਹੋ ਜੇ ਕਿਤੇ, ਮੈਨੂੰ ਨਹੀਂ ਲੱਗਦਾ ਕਿ ਕਦੀ ਉਹਨੇ ਆਂਡਾ ਵੀ ਜੀਭ 'ਤੇ ਰੱਖਿਆ ਹੋਵੇ। ਉਹ ਕੁੜੀ ਬਹੁਤ ਚੰਗੀ ਹੈ, ਉਸ ਕੁੜੀ ਨੂੰ ਮੈਂ ਵੀ ਪਰਸਨਲੀ ਜਾਣਦਾ। ਸੋ ਕਹਿੰਦੇ ਨਹੀਂ, ਜੇ ਮੁਕਾਬਲਾ ਨਾ ਕਰ ਹੋਵੇ ਤਾਂ ਉਹਨੂੰ ਬਦਨਾਮ ਕਰਨਾ ਸ਼ੁਰੂ ਕਰ ਦਿਓ। ਇਹ ਚੀਜ਼ ਮਾੜੀ ਹੈ, ਕਿਸੇ ਦੀ ਧੀ ਭੈਣ 'ਤੇ ਚਿੱਕੜ ਨਹੀਂ ਸਿੱਟਣਾ ਚਾਹੀਦਾ ਬਿਨਾਂ ਕਿਸੇ ਪ੍ਰੂਫ ਤੋਂ, ਬਿਨਾਂ ਕਿਸੇ ਹੈ ਨਾ ਤਰਕ ਤੋਂ। ਉਹ ਕੁੜੀ ਬਹੁਤ ਚੰਗੀ ਹੈ ਜੀ, ਉਸ ਕੁੜੀ ਦੀ ਮੈਂ ਹਾਮੀ ਦਿੰਦਾ, ਬਹੁਤ ਚੰਗੇ ਪਰਿਵਾਰ ਤੋਂ ਹੈ, ਬਹੁਤ ਚੰਗੀ ਕੁੜੀ ਹੈ। ਮੈਂ ਉਹਦੀ ਹਿੰਮਤ ਨੂੰ ਸਲਾਮ ਕਰਦਾ। ਸੋ ਸਾਰੀਆਂ ਭੈਣਾਂ ਨੂੰ ਹੀ ਇਸੇ ਤਰ੍ਹਾਂ ਹਿੰਮਤ ਕਰਨੀ ਚਾਹੀਦੀ ਹੈ। ਕਹਿੰਦੇ ਹੱਕ ਤੇ ਸੱਚ ਕਦੇ ਮੰਗਿਆ ਨਹੀਂ, ਸਦਾ ਖੋਹਿਆਂ ਮਿਲਦੇ ਨੇ। ਤੇ ਜਦੋਂ ਤੁਸੀਂ ਆਪਣਾ ਹੱਕ ਲੈਣਾ ਹੋਵੇ ਤਾਂ ਰੋਬ ਨਾ ਲਈਦਾ ਹੁੰਦਾ, ਰੋਣ ਨਹੀਂ ਲੱਗ ਜੀਦਾ ਹੁੰਦਾ, ਹੈ ਨਾ। ਇਹ ਇੰਗਲੈਂਡ ਹੈ, ਇਹ ਲੁਧਿਆਣਾ ਨਹੀਂ ਗਾ। ਸੋ ਤੁਹਾਨੂੰ ਵੀ ਹਿੰਮਤ ਕਰਨੀ ਚਾਹੀਦੀ ਹੈ, ਕੁਝ ਸਿੱਖਿਆ ਕਰੋ। ਤੇ ਬਾਕੀ ਜਿਹੜੇ ਉਸ ਕੁੜੀ ਦੀ ਬਦਨਾਮੀ ਕਰਦੇ ਆ, ਉਹਨਾਂ ਨੂੰ ਮੈਂ ਇੱਕੋ ਹੀ ਗੱਲ ਕਹੂੰਗਾ, ਜਿੰਨੀ ਤੁਹਾਡੀ ਉਮਰ ਹੋ ਗਈ ਤੇ ਜਿੰਨੀ ਤੁਹਾਡੀ ਰਹਿੰਦੀ ਹੈ, ਸਲੀ ਸਾਰੀ ਤੇ ਲਾਹਨਤ ਹੈ।